ਇਹ SHAHADAT, ਇਹ ਸਾਖੀ ਜਿਹੜੀ ਹੁਣ ਅਸੀਂ ਡਿਸਕਸ ਕਰ ਰਹੇ ਹਾਂ, ਇਹ ਸਾਧ ਸੰਗਤ ਇਹਨੂੰ ਮਹਿਸੂਸ ਕਰਨਾ ਪਏਗਾ, ਆਪਣੇ ਪਿੰਡੇ ਤੇ ਮਹਿਸੂਸ ਕਰਨਾ ਪਏਗਾ ਕਿਸ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਨੰਗਾ ਕਰਕੇ ਤੂਤਾਂ ਦੀ ਛੜੀਆਂ ਨਾਲ ਜਦੋਂ ਕੁੱਟਿਆ ਮਾਰਿਆ, ਗੁਲੇਲਾਂ ਦੇ ਨਾਲ ਉਹਨਾਂ ਦੀ ਅੱਖਾਂ ਭੰਨੀਆਂ। ਛੋਟੇ ਸਾਹਿਬਜ਼ਾਦੇ ਫਤਿਹ ਸਿੰਘ ਜਦੋਂ ਅੱਖ ਦੇ ਉੱਤੇ ਲੱਗਦੀ ਹੈ, ਪੱਥਰ ਲੱਗਦਾ ਵੱਜਦਾ ਹੈ, ਹੈਂ ਜੀ, ਉਸ ਤੋਂ ਬਾਅਦ ਉਸੇ ਟਾਈਮ ਉਹਨੂੰ ਕਚਹਿਰੀ 'ਚ ਲੈ ਕੇ ਆਇਆ ਜਾਂਦਾ। ਉਹਨੂੰ ਕਹਿੰਦੇ ਵੀ ਵਜ਼ੀਰ ਖਾਂ ਕਹਿੰਦਾ ਕਿ ਜੇ ਤੁਸੀਂ ਮੰਨੋਗੇ ਇਹ ਮੁਸਲਮਾਨ ਧਰਮ 'ਚ ਆਓਗੇ, ਉਹਨੇ ਉਹਨਾਂ ਨੇ ਉਹਨੇ ਸਿਰ ਇਸ ਤਰ੍ਹਾਂ ਹਿਲਾ ਤਾ ਆਪਣਾ, ਸਾਹਿਬਜ਼ਾਦਾ ਫਤਿਹ ਸਿੰਘ। ਪਰ ਬੋਲਦੇ ਸੀ ਬਾਬਾ ਜ਼ੋਰਾਵਰ ਸਿੰਘ, ਕਿਉਂਕਿ ਉਹ ਵੱਡੇ ਸਨ, ਹੈ ਜੀ। ਤੇ ਜਦੋਂ ਉਹਨਾਂ ਨੇ ਬੋਲਣਾ, ਇਹਨਾਂ ਨੇ ਸਿਰ ਨੋਡਿੰਗ there head ਕਿ ਵੀ ਹਾਂ ਜੋ ਮੈਂ ਤੁਹਾਨੂੰ ਸਹਿਮਤ ਹਾਂ। ਅੱਜ ਵੀ ਮੇਰੇ ਦੋ ਜਿਹੜੇ ਗ੍ਰੈਂਡ ਕਿਡਸ ਹੈਗੇ ਨੇ, ਦੋ ਨੇ, ਇੱਕ ਪੰਜ ਸਾਲ ਦਾ, ਇੱਕ ਤਿੰਨ ਸਾਲ ਦਾ। ਜਦੋਂ ਪੰਜ ਸਾਲ ਦੀ ਵਾਰੀ ਆਉਂਦੀ ਹੈ ਤੇ ਮੈਨੂੰ ਫਤਿਹ ਸਾਹਿਬ, ਫਤਿਹ ਸਿੰਘ, ਬਾਬਾ ਫਤਿਹ ਸਿੰਘ ਦੀ ਯਾਦ ਆਉਂਦੀ ਹੈ। ਰੋਟੀ ਖਾਣ ਲੱਗਦੇ ਆ ਤਾਂ ਮੈਂ ਪਹਿਲੀ ਬੁਰਕੀ ਜਿਹੜੀ ਹੈਗੀ ਉਹਨਾਂ ਨੂੰ ਕਹਿਣਾ, ਇਹ ਇਹ ਬਾਬਾ ਅਜੀਤ ਸਿੰਘ ਦੀ ਬੁਰਕੀ ਹੈ,
ਵਾਹਿਗੁਰੂ।
ਵਾਹ
ਹੂੰ।
ਇਹ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਦੀ ਹੈ।
ਵਾਹ ਵਾਹ
ਤੇ ਉੱਤੋਂ ਮੈਂ ਕਿਹਾ ਵੀ ਆਪ ਦੀ ਉੱਪਰ ਵੀ ਜਿਹੜੀ ਬੁਰਕੀ ਆ ਰਹੀ ਹੈ, ਇਹ ਮਾਤਾ ਗੁਜਰ ਕੌਰ ਦੀ ਹੈ।
ਵਾਹ।
ਇਸ ਤਰ੍ਹਾਂ ਉਹਨਾਂ ਨੂੰ ਰੋਟੀ ਜਦੋਂ ਮੈਂ ਖਵਾਉਣਾ, ਉਹ ਆਰਗੈਨਿਕ ਜਾਂ ਇੰਨਾ ਮਤਲਬ ਆਪ ਹੀ ਕਹਿੰਦੇ ਨੇ ਹੁਣ ਸਾਡੀ ਤੁਸੀਂ ਬੁਰਕੀਆਂ ਤੋੜੋ ਤੇ ਸਾਨੂੰ ਬਾਬਾ ਜ਼ੋਰਾਵਰ ਸਿੰਘ ਦੀ ਇੱਥੇ ਰੱਖ ਦਿਓ, ਫਤਿਹ ਸਿੰਘ ਦੀ ਇੱਥੇ ਰੱਖ ਦਿਓ, ਸਾਰੇ ਸਾਹਿਬਜ਼ਾਦੇ ਇੱਥੇ ਰੱਖ ਕੇ ਮਾਤਾ ਗੁਜਰੀ ਦਾ ਸਥਾਨ ਉੱਤੇ ਬਣਾਉਂਦੇ ਨੇ, ਉੱਥੇ ਰੱਖਦੇ ਨੇ। ਇਹ ਇੱਕ ਟ੍ਰੇਨਿੰਗ ਜਦ ਤੱਕ ਅਸੀਂ ਆਪਣੇ ਬੱਚਿਆਂ ਨੂੰ ਹੁਣ ਤੋਂ ਨਹੀਂ ਦਿਆਂਗੇ, ਕਿਉਂਕਿ ਇਹ ਸਾਖੀਆਂ ਜਿਹੜੀਆਂ ਹੈਗੀਆਂ ਨੇ ਇੱਕ ਬਲੂ ਪ੍ਰਿੰਟ ਹੈ, ਸਾਡੇ ਸਿੱਖ ਇਤਿਹਾਸ ਦਾ ਇੱਕ ਬਲੂ ਪ੍ਰਿੰਟ ਹੈ,
ਹਾਂ।
ਹਾਂਜੀ।
ਜਿੱਥੋਂ ਸਾਨੂੰ ਸਭ ਪਤਾ ਲੱਗਦਾ ਕਿਸੇ ਇਮਾਰਤ ਨੂੰ ਬਣਾਉਣਾ ਤਾਂ ਉਹਦਾ ਬਲੂ ਪ੍ਰਿੰਟ ਸਾਡੇ ਸਾਹਮਣੇ ਪਹਿਲਾਂ ਆਉਂਦਾ।
ਬਿਲਕੁਲ।
ਤੋ ਇਹ ਜਿਹੜੇ ਵਿਚਾਰ ਮੈਂ ਤੁਹਾਡੇ ਸਾਹਮਣੇ ਰੱਖੇ ਨੇ, ਇਹਨਾਂ ਦਾ ਸਰੋਤ ਜਿਹੜਾ ਹੈਗਾ ਸਾਡੇ ਦਾਦੇ ਦਾਦੀਆਂ, ਮੇਰੇ ਫਾਦਰ ਸਾਹਿਬ ਹੈ ਜੀ, ਔਰ ਫਿਰ ਮੇਰੇ ਗ੍ਰੈਂਡ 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 ਪਾ ਜਿਹੜੇ ਸੀ, ਗ੍ਰੇਟ ਗ੍ਰੈਂਡ ਪਾ, ਉਹ ਨਾ ਉਹ ਸਾਰਾ ਪਰਿਵਾਰ ਹੀ ਸਾਡਾ ਜਿਹੜਾ ਹੈਗਾ, ਸਾਡਾ ਕੀ ਹੈ, ਪਿੰਡ ਹੀ ਸਾਰਾ ਜੁੜਿਆ ਪਿਆ। ਕਿਸੇ ਜ਼ਮਾਨੇ 'ਚ ਸਾਡਾ ਪਿੰਡ ਵੀ ਸ਼ਰਾਬ ਬਹੁਤ ਕੱਢਦਾ ਸੀ, ਪਰ ਉਸ ਤੋਂ ਬਾਅਦ ਪੂਰਾ ਜਿਹੜਾ ਪਿੰਡ ਹੈਗਾ ਸਾਰਾ ਹੀ ਯਾਨੀ ਕਿ ਅੰਮ੍ਰਿਤ ਅੰਮ੍ਰਿਤਧਾਰੀ ਹੋ ਗਿਆ।
ਵਾਹ।